ਦੁਨੀਆ ਦੇ ਰੰਗ ਰਾਗ ਬਦਲ ਗਏ, ਦੁਨੀਆ ਦੇ ਰੰਗ ਰਾਗ ਬਦਲ ਗਏ, ਰੱਬ ਦਾ ਰੂਪ ਜਦੋਂ ਕੋਈ ਆਇਆ। ਕੁਝ ਲੋਕਾਂ ਨੇ ਪੱਥਰ ਮਾਰੇ ਤੇ ਕੁਝ ਲੋਕਾਂ ਨੇ ਸੀਸ ਝੁਕਾਇਆ। ਜਿੱਥੇ ਜਿੱਥੇ ਉਹਨੇ ਪੈਰ ਟਿਕਾਏ, ਜਿੱਥੇ ਜਿੱਥੇ ਉਹਨੇ ਪੈਰ ਟਿਕਾਏ, ਧਰਤੀ ਦਾ ਹਰ ਸਾਰ ਰੁਸ਼ਨਾਇਆ। ਸੈ ਸਦੀਆਂ ਲੰਘ ਜਾਣ ਤੋਂ ਪਿੱਛੋਂ ਸੁਣੇ ਉਹਨਾਂ ਜੋ ਨਾਦ ਵਜਾਇਆ, ਸੁਣੇ ਉਹਨਾਂ ਜੋ ਨਾਦ ਵਜਾਇਆ। ਕਿਸੇ ਦਾ ਹੈ ਪੀਰ ਤੂੰ, ਕਿਸੇ ਦਾ ਹੈ ਸਾਈਂ ਵੇ, ਕਿਸੇ ਦਾ ਹੈ ਪੀਰ ਤੂੰ, ਕਿਸੇ ਦਾ ਹੈ ਸਾਈਂ ਵੇ। ਆਈ ਬਾਬਾ ਨਾਨਕਾ ਵਿਹੜੇ ਸਾਡੇ ਆਈ ਵੇ, ਆਈ ਬਾਬਾ ਨਾਨਕਾ ਵਿਹੜੇ ਸਾਡੇ ਆਈ ਵੇ। ਕੌਡਿਆਂ ਦੀ ਧੁੰਦ ਨੇ ਹਨੇਰ ਬੜਾ ਕੀਤਾ ਏ, ਸੱਜਣਾ ਨੇ ਯੋਗੀਆਂ ਤੋਂ ਯੋਗ ਖੋਹ ਲੀਤਾ ਏ। ਕੌਡਿਆਂ ਦੀ ਧੁੰਦ ਨੇ ਹਨੇਰ ਬੜਾ ਕੀਤਾ ਏ, ਸੱਜਣ ਠੱਗਾਂ ਨੇ ਵੰਡੇ ਕਰ ਮੂੰਹ ਤੇ ਜੀਤਾ ਏ। ਪਾਪੀਆਂ ਨੂੰ ਪੁੰਨ ਵਾਲੀ, ਪਾਪੀਆਂ ਨੂੰ ਪੁੰਨ ਵਾਲੀ, ਪਾਪੀਆਂ ਨੂੰ ਪੁੰਨ ਵਾਲੀ ਗੱਲ ਸਮਝਾਈ ਵੇ। ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ ਵਿਹੜੇ ਸਾਡੇ ਆਈ ਵੇ, ਆਈ ਬਾਬਾ ਨਾਨਕਾ ਵਿਹੜੇ ਸਾਡੇ ਆਈ ਵੇ। ਹਾਲੀ ਬਣ ਹਲ ਵਾਹਿਆ, ਹਾਲੀ ਬਣ ਹਲ ਵਾਹਿਆ, ਤੂੰ ਪਾਲੀ ਬਣ ਮੰਗੂ ਚਾਰੇ। ਰੋਂਦੇ ਅੰਨਦਾਤੇ ਅੱਜ, ਰੋਂਦੇ ਅੰਨਦਾਤੇ ਅੱਜ, ਲੱਗਦਾ ਕਰਮ ਹਾਰੇ। ਹਾਲੀ ਬਣ ਹਲ ਵਾਹਿਆ, ਤੂੰ ਪਾਲੀ ਬਣ ਮੰਗੂ ਚਾਰੇ। ਰੋਂਦੇ ਅੰਨਦਾਤੇ ਅੱਜ ਕੋਈ ਨਾ ਕਲੇਜਾ ਠਾਰੇ, ਰੋਂਦੇ ਅੰਨਦਾਤੇ ਅੱਜ ਕੋਈ ਨਾ ਕਲੇਜਾ ਠਾਰੇ। ਬਾਬਰਾਂ ਦੀ ਲੁੱਟ ਤੋਂ, ਬਾਬਰਾਂ ਦੀ ਲੁੱਟ ਤੋਂ, ਬਾਬਰਾਂ ਦੀ ਲੁੱਟ ਤੋਂ ਗਰੀਬਾਂ ਨੂੰ ਬਚਾਈ ਵੇ। ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਵੇੜੇ ਸਾਡੇ ਆਈ ਵੇ। ਕਰਕੇ ਉਦਾਸੀਆਂ, ਤੂੰ ਕਰਕੇ ਉਦਾਸੀਆਂ ਪਖੰਡੀ ਲੋਕ ਤਾਰ ਤੇ, ਅੱਜ ਵਾਲੇ ਸਾਈਂ ਤਾਂ ਰਹਿੰਦੇ ਨੇ ਕਿਸੇ ਮਾਰ ਤੇ। ਤੂੰ ਕਰਕੇ ਉਦਾਸੀਆਂ ਪਖੰਡੀ ਲੋਕ ਤਾਰ ਤੇ, ਅੱਜ ਵਾਲੇ ਸਾਈਂ ਤਾਂ ਰਹਿੰਦੇ ਨੇ ਕਿਸੇ ਮਾਰ ਤੇ। ਥਾਂ ਥਾਂ ਬੈਠੇ ਸਿੱਧਾਂ ਨਾਲ, ਥਾਂ ਥਾਂ ਬੈਠੇ ਸਿੱਧਾਂ ਨਾਲ ਗੋਸ਼ਟ ਰਚਾਈ ਵੇ। ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਵੇੜੇ ਸਾਡੇ ਆਈ ਵੇ। ਆਈ ਬਾਬਾ ਨਾਨਕਾ, ਵੇੜੇ ਸਾਡੇ ਆਈ ਵੇ। ਬਾਣੀ ਅਨਮੋਲ ਤੇਰੀ, ਬਾਣੀ ਅਨਮੋਲ ਤੇਰੀ ਖੋਜ ਦਾ ਖਜ਼ਾਨਾ ਏ, ਤੇਰੀਆਂ ਪੈੜਾਂ ਨੂੰ ਤਾਈਓ ਚੁੰਮਦਾ ਜ਼ਮਾਨਾ ਏ। ਬਾਣੀ ਅਨਮੋਲ ਤੇਰੀ ਖੋਜ ਦਾ ਖਜ਼ਾਨਾ ਏ, ਤੇਰੀਆਂ ਪੈੜਾਂ ਨੂੰ ਤਾਈਓ ਚੁੰਮਦਾ ਜ਼ਮਾਨਾ ਏ। ਤੇਰੀਆਂ ਪੈੜਾਂ ਨੂੰ ਤਾਈਓ ਚੁੰਮਦਾ ਜ਼ਮਾਨਾ ਏ। ਦਰਸ਼ਨ ਤੇ ਆਉਣੇ ਤਾਈਂ, ਦਰਸ਼ਨ ਤੇ ਆਉਣੇ ਤਾਈਂ ਚਰਨੀ ਬਿਠਾਈ ਵੇ। ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਵੇੜੇ ਸਾਡੇ ਆਈ ਵੇ। ਕਿਸੇ ਦਾ ਹੈ ਪੀਰ ਤੂੰ, ਕਿਸੇ ਦਾ ਹੈ ਸਾਈਂ ਵੇ। ਆਈ ਬਾਬਾ ਨਾਨਕਾ, ਵੇੜੇ ਸਾਡੇ ਆਈ ਵੇ। ਆਈ ਬਾਬਾ ਨਾਨਕਾ, ਵੇੜੇ ਸਾਡੇ ਆਈ ਵੇ, ਵੇੜੇ ਸਾਡੇ ਆਈ ਵੇ। ਬਹੁਤ ਬਹੁਤ ਮਿਹਰਬਾਨੀ।